ਹਾਂਜੀ, ਅੱਜ ਦਿਖਾਉਂਦੇ ਹਾਂ ਤੁਹਾਨੂੰ ਆਪਣੇ ਪਿੰਡ ਦੀ ਪਾਰਕ ਗੋਈਤੋ ਸ਼ਹਿਰ ਦੇ ਵਿੱਚ, ਜੋ ਇਟਲੀ ਦੇ ਵਿੱਚ ਹੈ। ਤੇ ਤੁਹਾਨੂੰ ਇਹਦੇ ਵਿੱਚ ਦਿਖਾਉਂਦੇ ਹਾਂ ਆਪਾਂ ਕਿਹੜੀਆਂ ਕਿਹੜੀਆਂ ਸਹੂਲਤਾਂ ਬੱਚਿਆਂ ਵਾਸਤੇ ਇਹਨਾਂ ਨੇ ਖੇਡਾਂ ਦਾ ਪ੍ਰਬੰਧ ਕੀਤਾ ਹੋਇਆ ਤੇ ਸਿਆਣੇ ਬਜ਼ੁਰਗਾਂ ਵਾਸਤੇ ਜਾਂ ਬੰਦਿਆਂ ਵਾਸਤੇ ਬੈਠਣ ਦਾ ਕੀ ਕੀ ਪ੍ਰਬੰਧ ਹੈ। ਤੁਹਾਨੂੰ ਸਾਰੀ ਇਹ ਛੋਟੀ ਜਿਹੀ ਪਾਰਕ ਦੇ ਵਿੱਚ ਕਿੰਨੇ ਕਿੰਨੇ ਬੈਨੀਫਿਟ ਨੇ, ਤੁਹਾਨੂੰ ਅੱਜ ਆਪਾਂ ਸਾਰੇ ਦਿਖਾਉਂਦੇ ਹਾਂ ਜੀ। ਆਜੋ। ਸਟਾਰਟਿੰਗ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਪਹਿਲਾਂ ਇਹ ਜੋ ਪਾਰਕ ਆ ਜੀ, ਵੀਡੀਓ ਕੈਮਰਿਆਂ ਦੇ ਨਾਲ ਲੈਸ ਆ ਜੀ। ਤੇ ਤੁਸੀਂ ਦੇਖ ਸਕਦੇ ਆ ਵੀਡੀਓ ਕੈਮਰਿਆਂ ਦਾ ਪ੍ਰਬੰਧ ਇਹਨਾਂ ਬੋਰਡ ਵੀ ਲਾਇਆ ਹੋਇਆ ਤਾਂ ਕਿ ਪੂਰੀ ਸਿਕਿਉਰਿਟੀ ਪਾਰਕ ਦੇ ਵਿੱਚ ਚੌਵੀ ਘੰਟੇ ਰਹੀ ਜਾਵੇ। ਇਹ ਜਿਹੜੇ ਕੈਮਰੇ ਨੇ, ਇਹਨਾਂ ਦੀ ਰਿਕਾਰਡਿੰਗ ਜਿੱਦਾਂ ਤੁਹਾਨੂੰ ਪਤਾ ਹੀ ਆ ਪੰਚਾਇਤ ਜਾਂ ਇਹਨਾਂ ਦੇ ਪੂਰੇ ਸ਼ਹਿਰ ਦੀ ਕਮਿਊਨਿਟੀ ਦੇ ਕੋਲ ਰਹੇਗੀ। ਆਜੋ ਤੁਹਾਨੂੰ ਅੱਗੇ ਸਟਾਰਟਿੰਗ ਦੇ ਵਿੱਚ ਦਿਖਾਉਂਦੇ ਆ, ਇੱਧਰ ਨੂੰ ਆਜੋ। ਇਹ ਪੱਥਰਾਂ ਦਾ ਟੋਆ ਪੱਟਿਆ ਵਾ ਜੀ ਇਹਨਾਂ ਨੇ। ਜਦੋਂ ਮੀਂਹ ਦਾ ਪਾਣੀ ਜ਼ਿਆਦਾ ਮੀਂਹ ਬਾਰਿਸ਼ ਹੋ ਜਾਵੇ ਤਾਂ ਪਾਣੀ ਵਗੈਰਾ ਇਹ ਸਾਰਾ ਅਬਜ਼ਰਵ ਕਰ ਲੈਂਦੇ, ਸਾਰਾ ਪਾਣੀ ਇਕੱਠਾ ਉਰੇ ਹੋ ਜਾਂਦਾ ਇਹਦੇ ਵਿੱਚ ਜੀ। ਤੇ ਪਾਰਕ ਦੇ ਵਿੱਚ ਜਿੰਨੇ ਵੀ ਇਹਨਾਂ ਨੇ ਦਰਖਤ ਬੂਟੇ ਵਗੈਰਾ ਲਾਏ ਹੋਏ ਨੇ, ਸਾਰੇ ਹਰੇ ਭਰੇ ਨੇ ਤੇ ਫਲਾਂ ਵਾਲੇ ਦਰਖਤ ਨੇ ਜੀ, ਫਰੂਟ ਵਾਲੇ ਦਰਖਤ ਨੇ। ਜਦੋਂ ਆਪਾਂ ਐਂਟਰ ਹੀ ਕਰਦੇ ਹਾਂ, ਬੈਠਣ ਦਾ ਪ੍ਰਬੰਧ ਪੂਰਾ ਜੀ, ਟੇਬਲ ਟੈਨਿਸ ਦਾ ਵੀ ਗਰਾਊਂਡ ਦਿੱਤਾ ਵਾ ਜੀ ਇਹਨਾਂ ਨੇ। ਛੋਟੀ ਲਾਇਬ੍ਰੇਰੀ ਵੀ ਹੈ ਪੜ੍ਹਨੇ ਵਾਸਤੇ। ਇਹਦੇ ਵਿੱਚ ਮੋਸਟਲੀ ਕਿਤਾਬਾਂ ਜ਼ਿਆਦਾਤਰ ਸਾਰੀਆਂ ਇਟਾਲੀਅਨ ਨੇ ਆ, ਤੇ ਚਲੋ ਕੋਈ ਫੂਡ ਦੀਆਂ ਨੇ, ਹੋਰ ਬੱਚਿਆਂ ਨੂੰ ਪਰਮਨ ਸਿਆਣੇ ਪੜ੍ਹ ਸਕਦੇ ਆ, ਬੱਚੇ ਪੜ੍ਹ ਸਕਦੇ ਆ ਜੀ। ਮਿਨੀ ਲਾਇਬ੍ਰੇਰੀ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਸੋਹਣੀ ਇੱਕ ਨਵੀਂ ਚੀਜ਼ ਆ ਜੀ ਇਹ। ਦੇਖ ਲਓ ਉਰੇ ਕੋਈ ਉਰੇ ਚੋਰੀ ਦਾ ਕੋਈ ਉਹ ਨਹੀਂ ਹੈ ਵੀ ਕੋਈ ਚੱਕ ਕੇ ਲੈ ਜਾਵੇ। ਜਿੰਨੀਆਂ ਕਿਤਾਬਾਂ ਪਈਆਂ ਨੇ ਉਨੀਆਂ ਹੀ ਪਈਆਂ ਨੇ। ਬਾਕੀ ਤੁਸੀਂ ਆਹ ਦੇਖ ਸਕਦੇ ਹੋ, ਇੱਕ ਛੋਟੀ ਜਿਹੀ ਸ਼ੇਅਰ ਸ਼ਾਇਰੀ ਵੀ ਲਿਖੀ ਹੋਈ, ਤੁਸੀਂ ਇਹਨੂੰ ਗੂਗਲ ਟਰਾਂਸਲੇਟ ਵੀ ਕਰ ਸਕਦੇ ਆ ਵੀ ਕਿਹੜਾ ਇਹਦਾ ਕਿਆ ਮਤਲਬ ਬਣਦਾ। Leggimi subito, leggimi forte, dimmi ogni nome che apre le porte। ਵੀ ਬਹੁਤ ਵਧੀਆ ਸ਼ੇਅਰ ਸ਼ਾਇਰੀ ਤੁਸੀਂ ਟਰਾਂਸਲੇਟ ਕਰ ਸਕਦੇ ਆ ਇਹਦੀ। ਆ ਜਾਓ, ਇਹ ਕਹਿੰਦੇ ਆ ਜੀ leggimi subito, subito ਪੜ੍ਹੋ ਮੈਨੂੰ, leggimi forte ਤੇਜ਼ ਪੜ੍ਹੋ, dimmi ogni nome che apre le porte, ਉਹ ਹਰ ਇੱਕ ਚੀਜ਼ ਦਾ ਨਾਮ ਦੱਸੋ ਜਿਹੜੇ ਦਰਵਾਜ਼ੇ ਖੋਲ੍ਹਦੇ ਨੇ। Chiama ogni cosa, così il mondo vieni, leggimi tutto, leggimi bene। ਸਾਰਾ ਕਹਿੰਦੇ ਮੈਨੂੰ ਪੜ੍ਹੋ, ਵਧੀਆ ਪੜ੍ਹੋ। Dimmi la rosa, dimmi la rima। ਇਹ ਤੁਸੀਂ ਕਹਿੰਦੇ ਵੀ dimmi la rosa ਇੱਕ ਨਾਂ ਬੱਚਿਆਂ ਦਾ, ਰੀਮਾ ਨਾਂ। Leggimi prosa, ਤੂੰ ਵੀ ਪੜ੍ਹ। Leggimi prima, ਪਹਿਲਾਂ ਪੜ੍ਹ ਚਾਹੇ dopo ਪੜ੍ਹ। ਤੇ ਆਹ ਤੁਸੀਂ ਇੱਧਰ ਟੇਬਲ ਟੈਨਿਸ ਦਾ ਵੀ ਦੇਖ ਸਕਦੇ ਹੋ, ਇਹਨਾਂ ਨੇ ਟੇਬਲ ਲਗਾਇਆ ਹੋਇਆ ਸੀਮੈਂਟ ਦਾ ਬਣਾ ਕੇ। ਆਹ ਆਪਣੇ ਇੰਡੀਆ ਪੰਜਾਬ ਵਾਲੀਆਂ ਬੇਰੀਆਂ ਆ। ਆਹ ਦੇਖੋ ਜੀ, ਤੁਹਾਨੂੰ ਤੋੜ ਕੇ ਦਿਖਾਉਂਦੇ ਆ। ਆਹ ਦੇਖੋ, ਛੋਟੀਆਂ ਛੋਟੀਆਂ ਬੇਰੀਆਂ ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਹੁੰਦੀਆਂ ਸੀ ਪਹਿਲਾਂ, ਉਹ ਬੇਰੀਆਂ ਜੀ।
ਅੱਗੇ ਆਹ ਬੱਚਿਆਂ ਵਾਸਤੇ ਆ ਕੇ ਝੂਟੇ ਜੀ, ਆ ਗਏ ਵੀ ਅੱਗੇ ਬੱਚਿਆਂ ਵਾਸਤੇ ਝੂਟੇ ਆ ਗਏ। ਫੇਰ ਜੋ ਵਾਲੀਬਾਲ ਦਾ ਵੀ ਨੈਟ ਪ੍ਰਬੰਧ ਆ ਜੀ ਪੂਰਾ ਉਰੇ, ਵਾਲੀਬਾਲ ਵੀ ਤੁਸੀਂ ਖੇਲ ਸਕਦੇ ਹੋ। ਆ ਪਿਕਨਿਕ ਟੇਬਲ ਆ ਜੀ ਇੱਕ, ਤੁਸੀਂ ਇਹਦੇ ਪਰ ਆਪਣਾ ਫਨ ਸ਼ਨ ਕਰੋ, ਤਾਂਸ ਤੂੰਸ ਖੇਲੋ, ਜੋ ਮਰਜ਼ੀ ਆਪਣਾ ਚਿੱਲ ਕਰੋ। ਫਿਰ ਗਾਹਾਂ ਇੱਕ ਟੇਬਲ ਟੈਨਿਸ ਦਾ ਬਣਾਇਆ ਵਾ ਜੀ ਨੇ ਗਰਾਊਂਡ, ਤੇ ਉਹ ਤੋਂ ਬਾਅਦ ਫੁੱਟਬਾਲ ਦਾ ਵੀ ਛੋਟਾ ਜਿਹਾ ਗਰਾਊਂਡ ਇੱਕ ਬੱਚਿਆਂ ਦੀ ਪ੍ਰੈਕਟਿਸ ਕਰਨੇ ਨੂੰ। ਉਰੇ ਸ਼ਾਮ ਨੂੰ ਕਾਫੀ ਬੱਚੇ ਆਉਂਦੇ ਆ, ਪ੍ਰੈਕਟਿਸ ਕਰਦੇ ਆ। ਤੇ ਜਿਹੜੀਆਂ ਤੁਸੀਂ ਲਾਈਟਿੰਗ ਵਗੈਰਾ ਦੇਖ ਰਹੇ ਆ, ਆਹ ਲਾਈਟਾਂ ਇਹ ਜਦੋਂ ਹਨੇਰਾ ਹੁੰਦਾ ਸ਼ਾਮ ਨੂੰ ਆਟੋਮੈਟਿਕ ਬਲ ਜਾਂਦੀਆਂ ਜੀ, ਤੇ ਰਾਤ ਨੂੰ ਉਹਦੇ ਬਾਅਦ ਆਪਣੇ ਆਪ ਚੱਲਦੀਆਂ ਰਹਿੰਦੀਆਂ, ਸਵੇਰ ਨੂੰ ਫਿਰ ਬੰਦ ਹੋ ਜਾਂਦੀਆਂ ਟਾਈਮ ਆਏ ਤੇ। ਹਰਿਆਲੀ ਆ ਜੀ, ਸਾਫ਼ ਸਫਾਈ ਦਾ ਪ੍ਰਬੰਧ ਪੂਰਾ ਆ, ਘਾਹ ਦੀ ਕਟਿੰਗ ਔਨ ਟਾਈਮ ਸਿਰ ਕਰ ਦਿੰਦੇ ਜੀ ਇਹ। ਤੇ ਇੱਦਾਂ ਦੀਆਂ ਪਾਰਕਾਂ ਜੀ ਉਰੇ ਲਗਭਗ ਕੁਛ ਕੁ ਘਰ ਛੱਡ ਕੇ, ਜਿੱਦਾਂ ਤੁਸੀਂ ਕਹਿ ਦਿਓ ਏਰੀਏ ਦੇ ਵਿੱਚ ਵਿੱਚ, ਛੋਟੇ ਛੋਟੇ ਏਰੀਏ ਦੇ ਵਿੱਚ ਵਿੱਚ ਇਹਨਾਂ ਨੇ ਬਣਾਈਆਂ ਹੋਈਆਂ ਨੇ। ਸਾਡੇ ਗੋਇਤੋ ਦੇ ਵਿੱਚ ਘੱਟੋ ਘੱਟ ਵੀ ਦਸ ਪਾਰਕਾਂ ਹੋਣਗੀਆਂ ਜੀ ਇਹੋ ਜਿਹੀਆਂ। ਇੱਦਾਂ ਦੀਆਂ ਪਾਰਕਾਂ ਆਪਣੇ ਪੰਜਾਬ ਦੇ ਵਿੱਚ ਜ਼ਰੂਰ ਹੋਣੀਆਂ ਚਾਹੀਦੀਆਂ, ਪਿੰਡਾਂ ਦੇ ਵਿੱਚ ਸਟਾਰਟਿੰਗ ਤੋਂ ਹੋਣੀਆਂ ਚਾਹੀਦੀਆਂ, ਤਾਂ ਜੋ ਬੱਚੇ ਉੱਥੇ ਖੇਲਣ, ਪ੍ਰੈਕਟਿਸ ਕਰਨ। ਕਈ ਪਿੰਡਾਂ ਦੇ ਵਿੱਚ ਤਾਂ ਮੈਂ ਹੁਣ ਦੇਖ ਰਿਹਾ ਹੋ ਰਹੀਆਂ ਨੇ, ਵਧੀਆ ਤਰੱਕੀ ਹੋ ਰਹੀ ਆ, ਪਰ ਜਿੱਥੇ ਨਹੀਂ ਵੀ ਹੋ ਰਹੀ, ਕੋਈ ਐਡਾ ਬਹੁਤਾ ਕੋਸਟਲੀ ਵਾਲਾ ਪ੍ਰੋਜੈਕਟ ਹੈ ਨਹੀਂ ਇਹ। ਸਿਰਫ ਇੱਕੋ ਵਾਰੀ ਝੂਟੇ ਵਗੈਰਾ ਫਿੱਟ ਕਰਨੇ ਆ, ਪਾਰਕ ਬਣਾਉਣੀ ਆ, ਬੱਚੇ ਉੱਥੇ ਵਧੀਆ ਆਉਣਗੇ, ਖੇਲਣਗੇ ਤੇ ਫੋਨਾਂ ਤੋਂ ਉਹਨਾਂ ਦਾ ਖਹਿੜਾ ਛੁੱਟੂਗਾ ਜੀ, ਟੀ ਵੀ ਨਹੀਂ ਦੇਖਣਗੇ, ਬਾਹਰ ਸ਼ਾਮ ਨੂੰ ਗਰਾਊਂਡ 'ਚ ਪ੍ਰੈਕਟਿਸ ਕਰਨਗੇ। ਓਕੇ ਜੀ, thank you, ਤੁਹਾਡਾ ਧੰਨਵਾਦ। ਤੇ ਤੁਸੀਂ ਜ਼ਰੂਰ ਦੱਸਿਓ ਵੀ ਇੱਦਾਂ ਦੀਆਂ ਪਾਰਕਾਂ ਤੁਹਾਡੇ ਕਿੱਥੇ ਕਿੱਥੇ ਹੈਗੀਆਂ ਤੇ ਪੰਜਾਬ ਦੇ ਵਿੱਚ ਜ਼ਰੂਰ ਹੋਣੀਆਂ ਚਾਹੀਦੀਆਂ। Okay, bye.
Matteo Maria. Sì, Matteo Maria. Eh, che vuoi, ok, lo so, che abbiamo in classe. Infatti, ah, ce l'avete sì. E poi io dovrei fare un gol. Ma non era materna, voi, portiere. E poi e poi avevamo giocato insieme, ti ricordi? Oh! E poi avevamo giocato insieme. Eh, lo so. Perché l'ho invitato io. Che è appena arrivato pure lui. Ok, oh, ora fai gol, dai, ti prego. Che mi sono già stufato.
Per parlare con un operatore.
Ma avete ਬਾਹਰ ਨਿਕਲ ਗਿਆ, ok?